ਸਾਨੂੰ ਜਿਹੜੀ ਹੈ ਨਾ ਪ੍ਰਸ਼ਾਸਨ ਨੂੰ ਥ्रेटनिंग ਈਮੇਲਸ ਆਈਆਂ ਸੀ ਕਿ ਸਕੂਲ ਚ ਕੋਈ ਐਕਸਪਲੋਸਿਵ ਹੋ ਸਕਦਾ ਸੋ ਉਸ ਇਨਫੋਰਮੇਸ਼ਨ ਤੇ ਆਪਾਂ ਸਾਰੇ ਸਕੂਲ ਜਿਹੜੇ ਆ ਹੁਣ ਇੱਥੇ ਨਜਵਾਹਰ ਨਵੋਦੇ ਵਿਦਿਆਲਿਆ ਇੱਥੇ ਵੀ ਐਂਟੀ ਸਬੋਟੇਜ ਚੈੱਕ ਕਰਾਈ ਆ ਸੋ ਇਹ ਸਾਰੀਆਂ ਜਿਹੜੀਆਂ ਨਾ ਇਹ ਗਲਤ ਇਨਫੋਰਮੇਸ਼ਨ ਹੈ ਕੋਈ ਵੀ ਇਦਾਂ ਦੀ ਗੱਲਬਾਤ ਨਹੀਂ ਪਾਈ ਗਈ ਔਰ ਇਹ ਸਿਰਫ ਇੱਕ ਸਕੂਲ ਨਹੀਂ ਪੂਰੇ ਕਾਫੀ ਜ਼ਿਲ੍ਹਿਆਂ ਚ ਇਹ ਇਦਾਂ ਦੀਆਂ ਆ ਰਹੀਆਂ ਹਨ ਸੋ ਆਪਾਂ ਪਬਲਿਕ ਨੂੰ ਇਹ ਆਸ਼ਵਾਸਨ ਦੇ ਰਹੇ ਹਾਂ ਕਿ ਇਹ ਸਾਰੀ ਗਲਤ ਇਨਫੋਰਮੇਸ਼ਨ ਹੈ ਇੱਥੇ ਜ਼ਿਆਦਾ ਪੈਨਿਕ ਕਰਨ ਦੀ ਲੋੜ ਨਹੀਂ ਹੈ ਸੋ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਅਲਰਟ ਹੈ ਸਕੂਲ ਦੇ ਜਿਹੜੇ ਪ੍ਰਸ਼ਾਸਨ ਹੈ ਉਹਨਾਂ ਨਾਲ ਆਪਾਂ ਜਿਹੜੇ ਕੰਟੈਕਟਸ ਹੈਗੇ ਸੋ ਇਹ ਸਾਰੀਆਂ ਈਮੇਲਸ ਜਿਹੜੀਆਂ ਫਿਲਹਾਲ ਝੂਠੀਆਂ ਨਾ ਇਸ ਤੇ ਸਾਈਬਰ ਟੀਮਾਂ ਸਾਡੀਆਂ ਜਿਹੜੀਆਂ ਉਹ ਵਰਕਆਊਟ ਕਰ ਰਹੀਆਂ ਤੇ ਇਸ ਦਾ origin ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਈਮੇਲ ਟ੍ਰੈਕਿੰਗ ਈਮੇਲਸ ਕਿੱਥੋਂ ਆਦੀ ਫਿਲਹਾਲ ਇਹਨਾਂ ਈਮੇਲਸ ਕੋਈ ਸੱਚੀ ਨਹੀਂ ਸੋ ਆਪਾਂ ਬੱਚਿਆਂ ਦੇ ਜਿਹੜੇ ਮਾਪੇ ਉਹਨਾਂ ਨੂੰ ਵੀ ਕਹਿੰਨੇ ਆ ਵੀ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਇਦਾਂ ਦੀ ਕੋਈ ਗੱਲਬਾਤ ਸੋ ਚਬੀਲ ਮੈਂ ਲੋਕਾਂ ਨੂੰ ਇਹੋ ਰਿਕਵੈਸਟ ਕਰਦਾ ਬੇਨਤੀ ਕਰਦਾ ਵੀ ਜਿੱਥੇ ਵੀ ਕੋਈ ਰਹਿ ਰਿਹਾ ਆਪਣੇ ਹਲੇ ਦੁਆਲੇ ਤੇ ਬਾਜ਼ਾਰ ਹੈ ਤੇ ਤੁਹਾਡੇ ਇਲਾਕੇ ਦੇ ਵਿੱਚ ਪਿੰਡਾਂ ਦੇ ਵਿੱਚ ਕੋਈ ਕਿਰਾਏਦਾਰ ਕੋਈ ਬਾਹਰ ਦਾ ਬੰਦਾ ਆ ਕੇ ਰਹਿ ਰਿਹਾ ਉੱਤੇ ਨਿਗਾਹ ਰੱਖਣ ਔਰ ਤੁਹਾਨੂੰ ਕਿਤੇ ਵੀ ਕੋਈ ਸ਼ੱਕੀ ਜਾਂ ਕੁਝ ਸ਼ੱਕ ਪੈਂਦਾ ਤਾਂ ਪੁਲਿਸ ਨੂੰ ਜਾਂ ਕਨਸਰਨ ਪੁਲਿਸ ਸਟੇਸ਼ਨ ਨੂੰ ਇਮੀਡੀਏਟਲੀ ਕਾਲ ਕਰ ਅੱਜ ਸਵੇਰੇ 10:30 ਵਜੇ ਬਹੁਤ ਹੀ ਰਿਸਪੈਕਟਡ ਮਾਨਜੋਗ ਡੀਸੀ ਸਾਹਿਬ ਜੀ ਦਾ ਟੈਲੀਫੋਨ ਮੈਸੇਜ ਆਇਆ ਹੈ ਫੋਨ ਕਿ ਚਾਰ ਸਕੂਲਾਂ ਨੂੰ ਇੱਕ ਥ੍ਰੈਟ ਕਾਲ ਆਈ ਹੈ ਜਿਹਦੇ ਵਿੱਚ ਗੁਰਦਾਸਪੁਰ ਪਬਲਿਕ ਸਕੂਲ, ਟ੍ਰਿਨਿਟੀ ਪਬਲਿਕ ਸਕੂਲ, ਜਵਾਹਰ ਬਦਿਆਲੇ ਨਬੋਦਿਆ ਔਰ ਜੀਆ لال ਮਿੱਤਲ ਸਕੂਲ ਜਦੋਂ ਇਹ ਸਾਨੂੰ ਇਹਨਾਂ 416 ਦਾ ਮੈਸੇਜ ਮਿਲਿਆ ਸੀ ਸਕੂਲ ਮੁਖੀਆਂ ਨੂੰ ਤੁਰੰਤ ਇਨਫੋਰਮ ਕਰ ਦਿੱਤਾ ਔਰ ਸਕੂਲ ਨੂੰ ਜਿਹੜਾ ਹੈ ਬੱਚਿਆਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਸਟਾਫ ਨੂੰ ਸਾਰੇ ਸਕੂਲਾਂ ਨੂੰ ਬੰਦ ਕਰਵਾ ਦਿੱਤਾ ਤੇ ਬੱਚੇ ਸੁਰੱਖਿਆ ਦਾਤ ਆਪਣੇ ਘਰਾਂ ਤੱਕ ਪਹੁੰਚ ਚੁੱਕੇ ਐ ਤੇ ਪੁਲਿਸ ਜਿਹੜੀ ਹੈ ਆਪਣੀ ਇਨਵੈਸਟੀਗੇਸ਼ਨ ਦਾ ਕੰਮ ਜਿਹੜੀ ਆ ਕਰ ਰਹੀ ਹੈ ਓਕੇ ਅੱਜ ਸਵੇਰੇ ਮਾਨਯੋਗ ਜਿਵੇਂ ਸਿੱਖਿਆ ਅਫਸਰ ਜੀ ਦਾ ਮੈਨੂੰ ਟੈਲੀਫੋਨ ਸੰਦੇਸ਼ ਪ੍ਰਾਪਤ ਹੋਇਆ ਸੀ ਕਿ ਸਾਨੂੰ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਵੱਲੋਂ ਇੱਕ ਸੂਨਾ ਪ੍ਰਾਪਤ ਹੋਇਆ ਵਾ ਕਿ ਚਾਰ ਸਕੂਲਾਂ ਦੇ ਵਿੱਚ ਕੋਈ ਥ੍ਰੈਟਿੰਗ ਆਈ ਆ ਕਿ ਬੰਬ ਬਲਾਸਟਿਸਤ ਦੇ ਸੰਬੰਧ ਚ ਜਿਸ ਵਿੱਚ ਉਹਨਾਂ ਚਾਰਾਂ ਸਕੂਲਾਂ ਨੂੰ ਹੀ ਅਸੀਂ ਇਨਫੋਰਮੇਸ਼ਨ ਕਰ ਦਿੱਤੀ ਸੀਗੀ ਕਿ ਇਹਨਾਂ ਨੂੰ ਤੁਰੰਤ ਜਿਹੜਾ ਵਾ ਬੰਦ ਕਰ ਦਿੱਤਾ ਜਾਵੇ ਤੇ ਬੱਚਿਆਂ ਨੂੰ ਛੁੱਟੀ ਕਰ ਦਿੱਤੀ ਜਾਵੇ ਜੋ ਕਿ ਉਹਨਾਂ ਵੱਲੋਂ ਸਾਨੂੰ ਕੁਝ ਦੱਸਿਆ ਗਿਆ ਕਿ ਕੱਲ੍ਹ ਬਾਰੇ ਵੀ ਉਹਨਾਂ ਕਿਹਾ ਵੀ ਸਕੂਲ ਬੰਦ ਕੀਤੇ ਜਾਣਗੇ ਉਹਨਾਂ ਵੱਲੋਂ ਸਾਨੂੰ ਕੋਈ ਮੇਲ ਪ੍ਰਾਪਤ ਹੋਈ ਆ ਉਹ ਅਸੀਂ ਮੇਲ ਜਰੀਆ ਮਾਨਯੋਗ ਡਿਪਟੀ ਕਮਿਸ਼ਨਰ ਕੋ ਦਸਪੁਰ ਜੀ ਨੂੰ ਅਗਲੇਰੀ ਕਾਰਵਾਈ ਹਿਤ ਭੇਜ ਦਿੱਤੀ ਜਾਵੇਗੀ ਨਹੀਂ ਅੱਜ ਵਾਸਤੇ ਸੀਈਮੇਲ ਪਰ ਕੁਝ ਸਕੂਲ ਮੁਖੀਆਂ ਵੱਲੋਂ ਇਹ ਕਿਹਾ ਗਿਆ ਕਿ ਕੱਲ ਨੂੰ 20 ਸਕੂਲ ਬੰਦ ਕੀਤੇ ਜਾਣਗੇ ਪਰ ਉਹਨਾਂ ਵੱਲੋਂ ਇਹ ਉਹਨਾਂ ਨੂੰ ਇਹ ਕਿਹਾ ਗਿਆ ਹੈਗਾ ਵੀ ਤੁਸੀਂ ਮੇਲ ਕਰੋ ਸਾਨੂੰ ਅਸੀਂ ਉਹਦੀ ਅਗਲੇਰੀ ਕਾਰਵਾਈ ਹਿਤ ਮਾਨਯੋਗ ਡਿਪਟੀ ਕਮਿਸ਼ਨਰ ਜੀ ਦੇ ਧਿਆਨ ਵਿੱਚ ਲਿਆ ਦਿੱਤੀ ਜਾਵੇਗੀ ਕਿ ਕੱਲ ਸਕੂਲ ਬੰਦ ਕਰਨਾ ਹੈ ਕਿ ਨਹੀਂ ਤੇ ਉਹ ਸਕੂਲ ਇਹਨਾਂ ਸਕੂਲਾਂ ਇਹਨਾਂ ਚਾਰਾਂ ਸਕੂਲਾਂ ਨੂੰ ਜੀ ਟਾਈਮ ਦੇ ਬਾਰੇ ਨਹੀਂ ਕੋਈ ਜਾਣਕਾਰੀ ਹੈ ਜੀ ਪਰ ਜੋ ਵੀ ਮੈਨੂੰ ਮੈਸੇਜ ਪ੍ਰਾਪਤ ਹੋਇਆ ਉਹ ਅਸੀਂ ਤੁਰੰਤ ਸਕੂਲ ਪ੍ਰਿੰਸੀਪਲ ਨੂੰ ਮੈਸੇਜ ਕਨਵੇ ਕਰ ਦਿੱਤਾ ਸੀਗਾ ਕਿ ਬੱਚਿਆਂ ਨੂੰ ਸੇਫ ਜਗ੍ਹਾ ਤੇ ਮਤਲਬ ਭੇਜ ਦਿੱਤਾ ਜਾਵੇ ਤੇ ਸਕੂਲ ਬੰਦ ਕਰ ਦਿੱਤੇ ਜਾਣ ਹੁਣ ਇਹਨਾਂ ਸਕੂਲਾਂ ਨੇ ਛੁੱਟੀ ਕਰ ਦਿੱਤੀ ਗਈ ਬੱਚੇ ਉਹਨਾਂ ਸਕੂਲਾਂ ਨੂੰ ਅੱਜ ਛੁੱਟੀ ਕਰ ਦਿੱਤੀ ਗਈ ਆ ਸਕੂਲ ਬੰਦ ਪਾਈ ਗਏ